ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਣੀ ਅੱਜ ਦੀ ਵੀਡੀਓ ਆ, ਪਿੰਡ ਚੱਬਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਨੇ ਬਹੁਤ ਸੋਹਣੀਆਂ ਦੋ ਝੋਟੀਆਂ ਵਿਕਾਊ ਕੀਤੀਆਂ ਨੇ। ਕੀ ਪ੍ਰਾਈਜ਼ ਆ, ਕੀ ਡਿਟੇਲ ਆ, ਆਪਾਂ ਦੱਸ ਦਿੰਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਤੋਂ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ। ਤੇ ਉਹ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਕੀ ਮਿਲਕ ਆ, ਕੀ ਪ੍ਰਾਈਜ਼ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਤੇ ਬਾਈ ਜੀ, ਆਪਣਾ ਐਡਰੈਸ ਬੋਲ ਦਿਓ।
ਮੈਂ ਇਹੋ ਚੱਬੇ ਦਾ ਹੀ ਦੱਸ ਦਿਆਂ।
ਚੱਬਾ ਪਿੰਡ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਚੱਬਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਕੀ ਆਪਣਾ?
ਫੋਨ ਨੰਬਰ 98728 97690।
ਹਾਂਜੀ। ਠੀਕ ਆ। ਆਹ ਇੱਕ ਨੰਬਰ ਝੋਟੀ ਇਹਦੇ ਕੀ ਡਿਟੇਲ ਆ, ਕੀ ਦੁੱਧ ਕਿੰਨਾ?
ਇਹਦਾ ਦੁੱਧ 10 11 ਕਿਲੋ ਹੈਗਾ। ਕੱਲ੍ਹ ਹੀ ਆਈਆਂ।
ਦੁੱਧ 10 ਕਿਲੋ। ਸੂਆ ਕਿੰਨਾ ਇਹ?
ਦੂਜਾ।
ਦੂਜਾ ਸੂਆ। ਕਿਸਾਨ ਵੀਰੋ, ਨਿਖੜਵਾਂ ਤੇ ਭਰਵਾਂ ਹਵਾਨਾ, ਉੱਚਾ ਲੰਬਾ ਕੱਦ ਝੋਟੀ ਦਾ, ਬਰੀਕ ਚਮੜੀ ਆ, ਸਿੰਗ ਦਾ ਖੁੱਬ ਥੋੜ੍ਹਾ ਜਿਹਾ ਲੱਥਾ ਵਾ, ਬਾਕੀ ਕੁੰਡਾ ਸਿੰਗ ਆ, ਬਰੀਕ ਬੂਥੀ ਆ, ਉੱਚੀ ਲੰਮੀ ਝੋਟੀ, ਨਿਖੜਵਾਂ ਥਣ ਆ, ਬਿਲਕੁਲ ਭਾਰੇ ਹਵਾਨੇ ਦੀ ਮਾਲਕ ਝੋਟੀ। ਤੇ ਵਿੱਚ ਕੀ ਕਰਦੇ ਮੁੱਲ ਪੈਦਾ?
ਮੁੱਲ ਤੇ 80 ਕਰਦੇ ਬਾਈ।
80 ਮੁੱਲ, ਤੇ ਵਿੱਚ ਕਿੰਨੇ ਦੇਵਾਂਗੇ ਆਪਾਂ?
75 ਨੂੰ ਦੇ ਦਾਂਗੇ।
75 ਦੀ। ਤੇ ਬੱਚਾ ਕੀ ਹੈਗਾ ਇਹਦਾ?
ਮਗਰ ਕੱਟੀ ਆਈ।
ਹਾਂ ਵੀਰੋ, ਆਹ ਕੱਟੀ ਜੇ, ਤਾਜੀ ਮੈਂਹ ਸੂਈ ਹੈ ਤਾਜੀ, ਆਹ ਬੱਚਾ ਲੱਗਿਆ। ਕੋਈ ਨੀ। ਉਹ ਭਰਾ ਫੇਰ ਵੇਖ ਲਓ, ਬਹੁਤ ਸੋਹਣਾ ਅਡਰ ਆ, ਬਹੁਤ ਸੋਹਣਾ ਥਣ ਆ, ਭਾਰਾ ਹਵਾਨਾ, ਅੱਧਾ ਅਡਰ ਬਾਹਰ ਨੂੰ ਆ ਰਿਹਾ ਝੋਟੀ ਦਾ, ਅੱਧਾ ਹੀ ਅੱਗੇ ਆ, ਨਿਖੜਵਾਂ ਥਣ ਆ, ਥਣਾਂ ਪੂਰਾ ਗੈਪ ਆ। ਇੱਧਰ ਆਓ ਮਾੜਾ ਜਿਹਾ, ਦੱਸਿਓ ਝੋਟੀ, ਇਹਦਾ ਕੀ ਡਿਟੇਲ ਝੋਟੀ ਦੀ? ਸੂਆ ਕਿੰਨਾ ਦਾ?
ਇਹਦਾ ਦੂਜਾ।
ਦੂਜਾ ਸੂਆ। ਦੁੱਧ ਕਿੰਨਾ ਦਾ?
ਦੁੱਧ ਇਸ 10 ਕਿਲੋ ਬੌਲੀ ਆ।
10 ਕਿਲੋ ਬੌਲੀ। ਆਹ ਬੱਚਾ ਆ ਗਿਆ ਦਾ?
ਹਾਂਜੀ, ਨਾੜੂ ਨਾਲ ਆ।
ਕਿਸਾਨ ਵੀਰੋ, ਆਹ ਨਾੜੂ, ਤਾਜ਼ਾ ਨਾੜੂ ਏ ਬਿਲਕੁਲ। ਥੋੜ੍ਹਾ ਹਨੇਰਾ ਬਾਕੀ ਆਹ ਨਾੜੂ ਦਿਖ ਰਿਹਾ ਜੀ। ਤਾਜ਼ੀ ਝੋਟੀ ਸੂਈ ਆ, 10 ਕਿਲੋ ਬੌਲੀ ਆ, ਭਾਰਾ ਹਵਾਨਾ ਇਹਦਾ ਵੀ, ਨਿਖੜਵਾਂ ਥਣ ਇਹਦਾ। ਤੇ ਇਹਦਾ ਕੀ ਕਰਦੇ ਮੁੱਲ ਆਪਾਂ?
ਮੁੱਲ ਇਹਦਾ ਬਾਈ 75 ਕਰਦੇ ਆ, ਦੇ ਦਾਂਗੇ 70 ਨੂੰ।
ਕਿਸਾਨ ਵੀਰੋ, 70 ਦੀ ਆ ਝੋਟੀ ਆ ਜੂਗੀ। ਇਹਦਾ ਵੀ ਸਰੀਰ ਭਾਰਾ, ਦੋਵੇਂ ਝੋਟੀਆਂ ਬਹੁਤ ਸੋਹਣੀਆਂ, ਪਰ ਫਿਰ ਵੇਖ ਲਓ, ਬਹੁਤ ਸੋਹਣੇ ਅਡਰ ਆ, ਬਹੁਤ ਸੋਹਣੇ। ਧੰਨਵਾਦ ਸਾਰੇ ਵੀਰਾਂ ਦਾ।